ਮੈਚ ਮੇਰੇ ਵੀਰੋ ਸ਼ੁਰੂ ਹੋ ਚੁੱਕਿਆ ਹੈ। ਫਤਿਹ ਇਮੀਗ੍ਰੇਸ਼ਨ ਗਰੁੱਪ ਵਾਲੇ ਵੀਰਾਂ ਵੱਲੋਂ ਬਹੁਤ ਸਾਰੇ ਮਾਣ ਦੋਨੋਂ ਬੁਲਾਰਿਆਂ ਦੇ ਲਈ ਪੁੱਜਦੇ ਹੋਏ ਆ।
ਫਤਿਹ ਇਮੀਗ੍ਰੇਸ਼ਨ ਵਾਲੇ ਵੀਰ ਸਾਡੇ ਇਹਨਾਂ ਬੋਲਾਂ ਲਈ ਬਹੁਤ ਵੱਡਾ ਮਾਣ ਪੁੱਜਦਾ ਕਰਕੇ ਗਏ ਹੈ। ਬਹੁਤ ਵੱਡਾ ਧੰਨਵਾਦ ਹੈ। ਆਹ ਵੀਰ ਆ ਸਾਡੇ ਭਰਾ ਨੇ, ਆਹ ਪਹਿਲੀ ਤੇ ਕਹਿੰਦੇ ਆਹ ਝਨੇਰ ਵਾਲੇ ਦਿਲਬਰ ਨੇ ਫੈਸਲੇ ਕਰ ਦਿੱਤੇ ਵੀ ਨੰਬਰ ਧਾਵੀ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਵੀ ਆਹ ਸਾਹਮਣੇ ਨੌਜਵਾਨ ਕਬੱਡੀ ਪਾਉਣ ਲਈ ਤਿਆਰ ਬਰ ਤਿਆਰ ਹੈ, ਚੜ੍ਹ ਚੜ੍ਹ ਕੇ ਰੇਡਾਂ ਪੈਂਦੀ ਹੈ। ਆਹ ਸਾਹਮਣੇ ਮਿਹਨਤ ਕੀਤੀ ਹੈ, ਉਹ ਜੱਗਿਆ ਤਾਂ ਇੱਥੋਂ ਤੱਕ ਆਏ ਹੈ, ਮਿਹਨਤ ਕੀਤੀ ਹੈ ਤਾਂ ਇੱਥੋਂ ਤੱਕ ਆਏ ਹੈ।
ਆਓ ਤਾਂ ਇੱਥੋਂ ਤੱਕ ਆਏ ਆ। ਮਿਹਨਤ ਬਿਨਾਂ ਕਹਿੰਦੇ ਗੱਲ ਨਹੀਂ ਬਣਦੀ ਮੇਰੇ ਵੀਰੋ, ਮਿਹਨਤ ਕਰਨੀ ਪੈਂਦੀ ਹੈ। ਆਓ ਵੇਖੋ ਸਾਹਮਣੇ ਮੇਰੇ ਮਿੱਤਰੋ, ਪਈ ਹੋਈ ਕਬੱਡੀ ਦੇ ਉੱਪਰ ਮੁੰਡਾ ਕਹਿੰਦੇ ਗੁਰਮਾ ਵਾਲਾ ਕਰਦਾ ਹੋਇਆ ਟਰਾਈ, ਪਰ ਨੰਬਰ ਕਹਿੰਦੇ ਰੇਡਰ ਦੇ ਖਾਤੇ ਦੇ ਵਿੱਚ ਜਾ ਜੁੜਿਆ ਹੈ। ਆਓ ਗੋਪੀ ਪਾ ਕਬੱਡੀ, ਲਾਓ ਸਾਹਮਣੇ ਕਹਿੰਦੇ ਗੋਪੀ ਕਬੱਡੀ ਪਾ ਰਿਹਾ ਮੇਰੇ ਵੀਰੋ।
ਆਓ ਸਾਹਮਣੇ ਦੁਨੀਆ ਕਹਿੰਦੇ ਗੋਪੀ ਗੋਪੀ ਕਹਿੰਦੀ ਹੈ, ਬਾਬਿਆਂ ਨੇ ਨਾਂ ਕਹਿੰਦੇ ਗੋਪੀ ਰੱਖਿਆ ਹੈ। ਵੀ ਕੀਤੀ ਰਾਤਾਂ ਦੀ ਮਿਹਨਤ ਉਹ ਰੰਗ ਤੇ ਲਿਆਵੇਗੀ, ਪਹਿਲਾਂ ਸਾਈਕਲ ਸੀ ਪੱਲੇ ਉਹ ਵਾਰੀ ਗੱਡੀਆਂ ਦੀ ਆਵੇਗੀ। ਉਹ ਦੇਖਿਆ ਗਰੀਬੀ ਮਾੜੇ ਦਿਨ ਵੀ ਹੰਢਾਇਆ, ਕਰਕੇ ਮਿਹਨਤ ਹੁਣ ਇੱਥੋਂ ਤੱਕ ਆਏ ਐ, ਕਰਕੇ ਮਿਹਨਤ ਹੁਣ ਇੱਥੋਂ ਤੱਕ ਆਏ ਐ।
ਆਓ ਕਰਕੇ ਮਿਹਨਤ ਕਹਿੰਦੇ ਇੱਥੋਂ ਤੱਕ ਆਏ ਆ। ਐਨ ਕਹਿੰਦੇ ਗੁਰਮਾ ਪਿੰਡ ਦੇ ਜਾਫੀ ਚਾਰ, ਦੇਹਲੋਂ ਦਾ ਏਰੀਆ ਮੇਰੇ ਵੀਰੋ, ਦੇਹਲੋਂ ਦਾ ਏਰੀਆ ਹੈ। ਐਨ ਕਹਿੰਦੇ ਗੁਰਮਾ ਪਿੰਡ ਹੈ। ਆਓ ਵੇਖੋ ਮੈਦਾਨ ਦੇ ਵਿੱਚ ਲੱਗਿਆ ਜ਼ੋਰ ਬਨਭੌਰਾ ਦੇ ਡਰੌਲੀ ਰੱਲੀ, ਬਨਭੌਰਾ ਤੇ ਰੱਲੀ, ਇਹ ਟੀਮਾਂ ਹੋਣਗੀਆਂ ਬਨਭੌਰਾ ਤੇ ਰੱਲੀ। ਆਓ ਕਹਿੰਦੇ ਕੈਂਟ ਪਿੰਡ ਦੀ ਟੀਮ, ਆਓ ਤੇਜੀ ਵੀ ਕਹਿੰਦੇ ਜਾਫਰਿਆਂ ਦੇ ਵਿੱਚ ਲੱਗਿਆ ਹੋਇਆ ਮੇਰੇ ਮਿੱਤਰੋ। ਆਹ ਵੇਖਾਂਗੇ ਸਾਹਮਣੇ ਮੈਦਾਨ ਦੇ ਵਿੱਚ ਪਈ ਹੋਈ ਕਬੱਡੀ ਆ। ਹੁਣ ਚਾਰ ਜਾਫੀ ਨੇ, ਐਨ ਕੇ ਮੁੜਕੋ ਮੁੜਕੀ ਹੋ ਗਿਆ ਲੱਗ ਕੇ ਜ਼ੋਰ ਚੋਬਰਾਂ ਦਾ, ਕੰਡਾ ਵੀ ਨਹੀਂ ਚੁੱਭਦਾ, ਜਿਸਮ ਕਠੋਰ ਚੋਬਰਾਂ ਦਾ, ਚੜ੍ਹੀ ਜਵਾਨੀ ਗਰਮ ਖੂਨ, ਲਲਕਾਰੇ ਤਾਂ ਵੱਜਦੇ ਕਿ ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ।
ਆਓ ਡਰ ਕੇ ਨਹੀਂ ਭੱਜਦੇ, ਡਰ ਕੇ ਭੱਜਣਾ ਵੀ ਨਹੀਂ ਚਾਹੀਦਾ। ਉਹ ਸ਼ੇਰ ਨੂੰ ਸਵਾ ਸ਼ੇਰ ਬਣ ਕੇ ਟੱਕਰਨਾ ਪੈਂਦਾ ਹੈ। ਆਓ ਸ਼ੇਰ ਨੂੰ ਸਵਾ ਸ਼ੇਰ ਬਣ ਕੇ ਟੱਕਰਨਾ ਪੈਂਦਾ ਹੈ। ਆਓ ਹਾਂ, ਤੀਜੇ ਰਾਉਂਡ ਦਾ ਪਹਿਲਾਂ ਇੱਕ ਮੈਚ ਰਹਿੰਦਾ ਜੀ, ਮੈਂ ਤਾਂ ਜੋ ਨਹੀਂ ਬੋਲਿਆ, ਮੈਂ ਕਿਹਾ ਫਿਰ ਟੀਮਾਂ ਇਕੱਠੀਆਂ ਆ ਜਾਂਦੀਆਂ।
ਤੀਜੇ ਰਾਉਂਡ ਦੀਆਂ ਜਿਹੜੇ ਮੈਚ ਨੇ ਉਹ ਬੋਲਦੇ ਵੀਰੇ। ਜੀ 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 ਜੀ।
ਹਾਂ, ਧਨੌਲਾ ਤੇ ਚਾਂਗਲੀ, ਇਹ ਤੀਜੇ ਰਾਉਂਡ ਦਾ ਪਹਿਲਾ ਮੈਚ। ਕਾਲਾ ਬੂਲਾ ਤੇ ਝਨੇਰ, ਹਰ ਧੌਲਾ ਤੇ ਸੰਘੇੜਾ, ਮਾਨਸਾ ਕਿਸੇਗੜ੍ਹ ਫਰਮਾਹੀ ਤੇ ਰੱਬੋ, ਹਰ ਜੱਬੋ ਮਾਜਰਾ ਤੇ ਹਠੂਰ, ਢੋਲੀ ਤੇ ਹਮੀਦੀ USA, ਹਰ ਬਬਲੂ ਔਰ ਸਾਡਾ ਕਹਿੰਦੇ ਢੰਡੋਲੀ ਹਮੀਦੀ USA।
ਹਮੀਦੀ USA ਤੇ ਢੰਡੋਲੀ।
ਥੋੜੀ ਲਿਖਣ 'ਚ ਵਾਲੀ ਮਿਸਟੇਕ ਕਰਦੇ ਆ। ਹਾਂ, ਪੰਜਾਬੀ 'ਚ ਹੱਥ ਟਾਕੀ।
ਸੇਵਕ ਵਾਲੀ ਟੀਮ ਹੈ।
ਲਾਓ ਸਾਹਮਣੇ ਗੁਰਮਾ ਵਾਲਾ ਗੋਪੀ ਹੈ, ਇਹ ਵੀ ਕਹਿੰਦੇ ਤਜਰਬੇਕਾਰ ਆ। ਸਾਊਂਡ ਵਾਲਿਆ ਵੀਰਿਆ ਖੋਲਦੇ ਯਾਰ, ਕੀ ਗੱਲ ਹੋ ਗਈ? ਸਾਊਂਡ ਵਾਲਾ ਵੀਰ ਜ਼ੋਰ ਲਵਾਈ ਜਾਂਦਾ ਯਾਰ।
ਬਕਸਿਆਂ ਦੀ ਆਵਾਜ਼ ਖੋਲ ਦੇ ਵੀਰੇ।
ਹਾਂ, ਲਿਖਣਾ ਢੰਡੋਲੀ ਸੀ, ਢੋਲੀ ਲਿਖਿਆ ਪਿਆ, ਕੋਈ ਗੱਲ ਨਹੀਂ।
ਕੋਈ ਗੱਲ ਨਹੀਂ, ਮਿਸਟੇਕ ਹੋ ਜਾਂਦੀ ਹੈ ਥੋੜੀ ਜੀ। ਬਹੁਤ ਵੱਡਾ ਧੰਨਵਾਦ ਆ ਸਾਊਂਡ ਵਾਲੇ ਵੀਰ ਦਾ, ਬੜੀ ਪਿਆਰੀ ਸਾਊਂਡ ਅੱਜ ਦੇ ਖੇਡ ਮੇਲੇ ਦੇ ਉੱਪਰ ਲੱਗੀ ਹੋਈ ਹੈ। ਆਓ ਪਈ ਹੋਈ ਕਬੱਡੀ ਮੇਰੇ ਵੀਰੋ, ਆਓ ਨੰਬਰ।
ਆਓ ਮੈਚ ਸਿਰੇ ਦਾ, ਮੈਚ ਸਿਰੇ ਦਾ। ਇਹ ਵੀ ਸਾਊਂਡ ਵਾਲਿਆ, ਹੁਣ ਨਾ ਕਹਿਣਾ ਪਵੇ, ਹੁਣ ਤੇ ਸਾਰੀਆਂ ਸੁੱਚਾਂ ਤੇ ਹੱਥ ਵੱਜਣਾ ਚਾਹੀਦਾ। ਓਏ ਪਤਾ ਲੱਗੇ ਸ਼ੇਰਪੁਰ ਦੇ ਵਿੱਚ ਮੇਲਾ, ਉਹ ਮੁੰਡਿਆਂ ਨੇ ਆਪਣੀ ਬਾਲ ਕੇ ਸੇਕੀ ਹੈ, ਆਹ ਮੁੰਡਿਆਂ ਨੇ ਆਪਣੀ ਬਾਲ ਕੇ ਸੇਕੀ ਹੈ। ਹਰ ਸਬੜੇ ਰਾਜਨ ਕਬੱਡੀ ਪਾਉਣ ਲਈ ਤਿਆਰ ਬਰ ਤਿਆਰ ਹੈ। ਇੱਕ ਪਾਸੇ ਕਹਿੰਦੇ ਮੁੰਡਾ ਵੱਡਾ ਰੇਡਰ ਹੈ, ਪਰ ਅੱਜ ਜਾਫ ਲੈਣ ਦੇ ਵਿੱਚ ਖੜ ਗਏ ਵੀ ਮੁੰਡਿਆਂ ਨੂੰ ਹੌਸਲਾ ਦੇਣਾ ਹੈ, ਆਹ ਮੁੰਡਿਆਂ ਨੂੰ ਤਕਨੀਕ ਦੇਣੀ ਹੈ, ਉਹ ਮੁੰਡਿਆਂ ਨੂੰ ਤਜਰਬਾ ਦੇਣਾ ਹੈ। ਆਹ ਪੈਂਦੀ ਰੇ।
ਆਓ ਤੇਜੀ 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 ਟਰਾਈ ਕਰਦਾ ਹੋਇਆ ਮੇਰੇ ਮਿੱਤਰੋ, ਐਨ ਕਹਿੰਦੇ ਨੰਬਰ ਰੇਡਰ ਦੇ ਖਾਤੇ ਦੇ ਵਿੱਚ ਜੋੜਦਾ ਹੋਇਆ। ਚੱਲੋ ਮੁੰਡਿਆ ਪਾ ਫਿਰ ਕਬੱਡੀ। ਐਨ ਕਹਿੰਦੇ ਪਾਲ ਦੇ ਵੀ ਚਰਚੇ ਹੋਏ ਆ ਇਹਨਾਂ ਮੈਦਾਨਾਂ ਦੇ ਵਿੱਚ ਮੇਰੇ ਵੀਰੋ, ਪਾਲ ਕੈਂਟ ਦੀਆਂ ਗੱਲਾਂ ਹੋਈਆਂ ਏ। ਆਓ ਤੇਜੀ ਪੁੱਜਿਆ ਹੋਇਆ ਹੈ, ਪਰ ਵੇਖੋ ਸਾਹਮਣੇ ਟੱਪਰ ਟੱਚ ਦੇ ਸਾਰੇ ਹੋ ਗਏ ਆ। ਆਓ ਸਤਿਗੁਰ ਝਰੇੜੀ ਵਾਲਾ ਫੈਸਲੇ ਕਰ ਗਿਆ ਕਿ ਨੰਬਰ ਰੇਡਰ ਦੇ ਖਾਤੇ ਦੇ ਵਿੱਚ ਜੁੜਦਾ ਹੋਇਆ ਹੈ। ਆ ਵੀ ਗੋਪੀ ਪਾ ਫਿਰ ਕਬੱਡੀ ਵੀ ਨੌਜਵਾਨਾਂ, ਕਦੇ ਫਰੰਦੀਪੁਰੀ ਗੋਪੀ ਦੀਆਂ ਗੱਲਾਂ ਮੇਰੇ ਵੀਰੋ ਖੇਡ ਮੈਦਾਨਾਂ ਦੇ ਵਿੱਚ ਹੋਈਆਂ, ਪਰ ਇਹਦਾ ਗੁਰਮਾ ਪਿੰਡ ਹੈ। ਆਓ ਕਬੱਡੀ ਪਾ ਰਿਹਾ ਗੋਪੀ।
ਆਓ ਸਾਹਮਣੇ ਜੱਗਾ ਕਹਿੰਦਾ ਗੁਰਮਾ ਪਿੰਡ ਹੈ, ਆਹ ਗੁਰਮਾ ਪਿੰਡ ਹੈ। ਇਹ ਲੱਤਾਂ ਨਾ ਖਿੱਚਿਆ ਕਰੋ, ਹੱਥ ਫੜਿਆ ਕਰੋ, ਲੱਤਾਂ ਨਾ ਖਿੱਚਿਆ ਕਰੋ, ਹੱਥ ਫੜਿਆ ਕਰੋ। ਵੀ ਬੜੇ ਪੱਟੇ ਗਏ ਖਿਲਾਫ ਇਹ ਸਾਡੇ ਸੁੱਖਾਂ ਸੁੱਖ ਦੇ ਤੇ ਕਿੰਨਿਆਂ ਦੇ ਘਸ ਗਏ। ਓਏ ਨੱਕ ਨਹੀਂ ਪਤਾ ਜੇ ਸਾਡੇ ਬਾਰੇ ਪੁੱਛਣਾ ਤੇ ਕਿਤੇ ਸਮਿਆਂ ਨੂੰ ਪੁੱਛੀ ਆ ਕੱਲ ਦੇ ਜਵਾਕਾਂ ਨੂੰ ਜੇ ਸਾਡੇ
ਕੱਖ ਨਹੀਂ ਪਤਾ, ਕੱਖ ਨਹੀਂ ਪਤਾ। ਲਓ, ਜਿੰਨੇ ਵੀ ਸਹਿਯੋਗੀ ਸੱਜਣਾ ਇਸ ਟੂਰਨਾਮੈਂਟ ਦੇ ਲਈ ਵੱਡੇ ਸਹਿਯੋਗ ਦਿੱਤੇ ਆ, ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਫਤਿਹ ਇਮੀਗ੍ਰੇਸ਼ਨ ਵਾਲੇ ਸਾਡੇ ਵੀਰ, ਇੱਕ ਮਿੰਟ ਵੀਰੇ ਜਗੇ, ਉਹਨਾਂ ਭਰਾਵਾਂ ਵੱਲੋਂ ਪਹਿਲਾ ਇਨਾਮ ਹੈ ਜਿਹੜਾ ਸਪਾਂਸਰ ਕੀਤਾ ਗਿਆ, ਬਹੁਤ ਬਹੁਤ ਧੰਨਵਾਦ।
ਗੋਰਾ।
ਜਿੰਨੇ ਬੁਲਾਰੇ ਵੀਰ ਪੁੱਜੇ ਹੈ, ਜਿਨ੍ਹਾਂ ਦਾ ਮਾਣ ਸਨਮਾਨ ਸਾਡੇ ਭਰਾਵਾਂ ਨੇ ਕੀਤਾ ਹੈ, ਉਹਨਾਂ ਦਾ ਵੀ ਵੱਡਾ ਧੰਨਵਾਦ ਹੈ ਕਿ ਜੇ ਰਹੂਗਾ ਸੰਗੀਤ ਰਾਗੀ ਢਾਡੀ ਜਿਉਂਦੇ ਰਹਿਣਗੇ, ਲੋਕ ਗੀਤਾਂ ਵਿੱਚ ਦਾਦਾ ਦਾਦੀ ਜਿਉਂਦੇ ਰਹਿਣਗੇ, ਗੁੱਲੀ ਡੰਡਾ ਘੋਲ ਤੇ ਕਬੱਡੀ ਜਿਉਂਦੇ ਰਹਿਣਗੇ, ਦਿੰਦੇ ਰਹੋ ਪਿਆਰ ਭਰ ਮੁੱਠੀਆਂ ਲਿਖਾਰੀਆਂ ਨੂੰ, ਜੇ ਬੋਲੀ ਜਿਉਂਦੀ ਰਹੀ ਤਾਂ ਪੰਜਾਬੀ ਜਿਉਂਦੇ ਰਹਿਣਗੇ, ਜੇ ਬੋਲੀ ਜਿਉਂਦੀ ਰਹੀ ਤਾਂ ਪੰਜਾਬੀ ਜਿਉਂਦੇ ਰਹਿਣਗੇ।